ਗੁਰਬਾਣੀ ਨੇ ਤਾਂ ਇੱਕ ਗੱਲ 'ਚ ਹੀ ਗੱਲ ਮੁਕਾਤੀ, ਇੱਕੋ ਪੰਕਤੀ ਤੋਂ ਸਮਝ ਲਓ। ਦੇਖੋ ਵੀ ਬਹੁਤਾ ਕੁਛ ਚੱਲਦਾ ਡਰਦੇ ਮਾਰੇ ਜਾਂ ਕੁਝ ਚੱਲਦਾ ਲਾਲਚ ਦੇ ਮਾਰੇ ਵੀ ਕਿਤੋਂ ਕੁਛ ਮਿਲੂ। ਲਾਲਚ ਭਾਵ ਕੱਟ ਦਿਓ, ਕਿਤੋਂ ਕੁਝ ਨਹੀਂ ਮਿਲਣਾ, ਇੱਕੋ ਹੀ ਹੈ ਸਭਨਾ ਜੀਆਂ ਕਾ। ਬੋਲੋ ਭੈਣਾਂ ਬੋਲੋ, ਸਭਨਾ ਜੀਆਂ ਕਾ ਇੱਕ ਦਾਤਾ। ਮੰਨਦਾ ਭੈਣ ਜੀ ਬਚਨ ਮੰਨਣਾ ਗੁਰੂ ਦੀ ਬਚਨ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰਨਾ ਜਾਈ।
ਇੱਕ ਦਾਤਾ, ਜਾਈ
ਇੱਕੋ ਹੀ ਦਾਤਾ ਹੈ। ਕਿਤੇ ਪੜ੍ਹਦੇ ਹਾਂ ਆਪਾਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ ਸੋ ਫਿਰ ਹੋਰ ਕਿਤੇ ਕਿਉਂ ਜਾਂਦੇ ਹੋ?
ਤੇਰਾ, ਸਭ ਕਿਛ ਹੈ, ਪਾਵਈ।
ਇਸ ਕਰਕੇ ਇੱਕੋ ਹੀ ਆ ਦਾਤਾ, ਹੋਰ ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਇੱਕੋ ਪਰਮੇਸ਼ਰ ਹੈ, ਬਸ ਲਾਲਚ ਦੇ ਮਾਰੇ ਕਿਸੇ ਨੂੰ ਨਾ ਮੰਨੋ। ਬਾਣੀ 'ਚ ਸਪਸ਼ਟ ਲਿਖਿਆ ਹੈ, ਗੁੱਸਾ ਨਾ ਕਰਿਓ, ਜੇ ਨਹੀਂ ਗੱਲ ਮੰਨਣੀ ਨਾ ਮੰਨਿਓ ਬਾਣੀ ਦੀ, ਪਰ ਕਿਸੇ ਨੂੰ ਇਤਰਾਜ਼ ਕਰਨ ਦਾ ਕੋਈ ਇਤਰਾਜ਼ ਨਹੀਂ। ਬਾਣੀ 'ਚ ਸਪਸ਼ਟ ਲਿਖਿਆ ਹੈ, ਦੇਵੀ ਦੇਵਾ ਪੂਜੀਐ ਭਾਈ ਕਿਆ ਮੰਗੋ ਕਿਆ ਦੇ। ਭਾਈ ਤੁਸੀਂ ਦੇਵੀਆਂ ਨੂੰ ਤੇ ਦੇਵਾ ਬਾਬੇ ਪੀਰਾਂ ਨੂੰ ਮੰਨਦੇ ਪੂਜਦੇ ਹੋ, ਕੀ ਮੰਗਦੇ ਹੋ, ਕੀ ਦੇਣਗੇ, ਭਾਵੇਂ ਤੋਂ ਕੁਛ ਨਹੀਂ ਮਿਲਣਾ। ਇਹ ਤਾਂ ਸੱਚ ਹੈ ਜੀ ਵੀ ਦਾਤਾ ਤਾਂ ਇੱਕੋ ਹੀ ਆ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਇੱਕੋ ਹੀ ਹੈ ਦਾਤਾ। ਕਿੰਨੇ ਪ੍ਰਮਾਣ ਨੇ ਬਾਣੀ 'ਚ, ਸਪਸ਼ਟ ਹੋ ਗਿਆ ਜੀ। ਅੱਜ ਤੋਂ ਬਾਅਦ ਲਾਲਚ ਦੇ ਮਾਰੇ ਕਿਸੇ ਨੂੰ ਨਾ ਮੰਨਿਓ। ਕੋਈ ਕਬਰ ਵਾਲਾ, ਕੋਈ ਸਮਾਧ ਵਾਲਾ, ਕੋਈ ਡੇਰੇ ਵਾਲਾ, ਕੋਈ ਕਿਸੇ ਨੂੰ ਕੁਛ ਨਹੀਂ ਦੇ ਸਕਦਾ। ਇੱਕੋ ਹੀ ਦਾਤਾ ਸਾਰੇ ਜੀਵਾਂ ਦਾ, ਇੱਕੋ ਦਾਤਾ ਹੈ, ਬਸ ਉਸ ਦਾਤੇ ਨਾਲ ਜੁੜ ਗਏ। ਸਪਸ਼ਟ ਹੋ ਗਈ ਜੀ ਗੱਲ। ਅਗਲੀ ਗੱਲ, ਬਹੁਤ ਲੋਕ ਜਿਹੜੇ ਡਰਦੇ ਮਾਰੇ ਮੰਨਦੇ ਐ, ਡਰਨ ਦੀ ਕੋਈ ਲੋੜ ਨਹੀਂ। ਇੱਕੋ ਪਰਮੇਸ਼ਰ ਦਾ ਹੁਕਮ ਚੱਲਦਾ ਇੱਥੇ, ਹੋਰ ਇੱਥੇ ਕਿਸੇ ਦਾ ਕੋਈ ਹੁਕਮ ਨਹੀਂ ਚੱਲਦਾ। ਰੱਬੀ ਕਾਨੂੰਨ ਸਾਨੂੰ, ਅਸੀਂ ਜੋ ਕਰਦੇ ਹਾਂ, ਕੀਤੇ ਕਰਮ ਦਾ ਫਲ ਰੱਬੀ ਕਾਨੂੰਨ ਮੁਤਾਬਕ ਮਿਲਦਾ ਹੈ। ਰੱਬੀ ਕਾਨੂੰਨ ਸਮਝ ਗਏ ਨਾ, ਰੱਬੀ ਨਿਯਮ ਵੀ ਕਹਿ ਸਕਦੇ ਹੋ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਦੀ ਕਾਸਮਿਕ ਲਾ। ਬਸ ਇੱਕੋ ਹੀ ਇੱਥੇ ਕਾਸਮਿਕ ਲਾ ਚੱਲਦਾ ਹੈ, ਰੱਬੀ ਨਿਯਮ ਚੱਲਦਾ ਹੈ, ਰੱਬ ਦੀ ਸਰਕਾਰ ਚੱਲਦੀ ਹੈ ਕਹਿ ਲਓ। ਇਸ ਕਰਕੇ ਡਰਨਾ ਚਾਹੀਦਾ ਹੈ ਮਾੜੇ ਕੰਮਾਂ ਤੋਂ, ਬੁਰਾ ਕੰਮ ਨਾ ਕਰੀਏ, ਤੇ ਡਰਨਾ ਚਾਹੀਦਾ ਰੱਬੀ ਕਾਨੂੰਨ ਦੀ ਮਾਰ ਤੋਂ। ਮਨੁੱਖ ਦੇ ਕਾਨੂੰਨ ਦੀ ਮਾਰ ਤੋਂ ਕੋਈ ਬਚ ਵੀ ਸਕਦਾ ਹੈ, ਪਰ ਰੱਬ ਦੇ ਕਾਨੂੰਨ ਦੀ ਮਾਰ ਤੋਂ ਕੋਈ ਬਚ ਨਹੀਂ ਸਕਦਾ। ਇਦਾਂ ਹੀ ਲਿਖਿਆ ਬਾਣੀ ਜੀ, ਪ੍ਰਮਾਣ ਲੈ ਲਓ ਹੁਣ। ਮਾਨਸਾਂ ਕਿਹੋ ਦੀਵਾਨੋ ਕੋਈ ਨਸ ਭੱਜ ਨਿਕਲੈ, ਹਰ ਦੀਵਾਨੋ ਕੋਈ ਕਿੱਥੇ ਜਾਇਆ। ਗੁਰੂ ਜੀ ਕਹਿੰਦੇ ਮਨੁੱਖ ਦੀ ਕਚਹਿਰੀ ਵਿੱਚੋਂ ਕੋਈ ਵੀ ਭੱਜ ਸਕਦਾ ਹੈ। ਮਾਨਸਾਂ ਕਿਉਂ ਦੀਵਾਨ, ਦੀਵਾਨੋ ਮਤਲਬ ਕਚਹਿਰੀਓਂ, ਮਨੁੱਖ ਦੀ ਕਚਹਿਰੀ ਚੋਂ ਕੋਈ ਭੱਜ ਸਕਦਾ, ਕਿਉਂਕਿ ਗਵਾਹ ਮੁਕਰਾਏ ਜਾ ਸਕਦੇ ਐ, ਧਮਕਾਏ ਜਾ ਸਕਦੇ ਐ, ਖਰੀਦੇ ਜਾ ਸਕਦੇ ਐ, ਮਰਵਾਏ ਜਾ ਸਕਦੇ ਐ, ਜੱਜ ਨੂੰ ਪ੍ਰਭਾਵਿਤ ਵੀ ਕੀਤਾ ਜਾ ਸਕਦਾ, ਕੀਤਾ ਜਾ ਸਕਦਾ ਨਾ, ਸੱਚ ਹੈ ਇਹ। ਹਾਂਜੀ, ਹਾਂ, ਥੋੜਾ ਸਮਾਂ ਪਹਿਲਾਂ ਤਾਂ ਦਿੱਲੀ ਤੋਂ ਇੱਕ ਜੱਜ ਦੇ ਘਰੋਂ ਨੋਟਾਂ ਦੀਆਂ ਬੋਰੀਆਂ ਮਿਲੀਆਂ ਸੀ ਭਰੀਆਂ ਭਰੀਆਂ, ਉਹ ਕੁਦਰਤੀ ਅੱਗ ਲੱਗ ਗਈ, ਸਟੋਰ ਭਰਿਆ ਪਿਆ ਸੀ ਨੋਟਾਂ ਦਾ, ਦੇਖੋ ਤੁਸੀਂ। ਹਾਂਜੀ, ਸੋ ਮਨੁੱਖ ਦੀ ਕਚਹਿਰੀ ਚੋਂ ਕੋਈ ਵੀ ਭੱਜ ਸਕਦਾ ਹੈ, ਯਾਦ ਰੱਖਿਓ। ਪਰ ਗੁਰੂ ਜੀ ਕਹਿੰਦੇ ਹਰ ਦੀਵਾਨੋਂ ਕੋਈ ਕਿੱਥੇ ਜਾਇਆ, ਕਹਿੰਦੇ ਰੱਬ ਦੀ ਕਚਹਿਰੀ ਚੋਂ ਕੋਈ ਕਿੱਥੇ ਭੱਜੂਗਾ। ਹਰ ਦੀਵਾਨੋਂ ਮਤਲਬ ਰੱਬ ਦੀ ਕਚਹਿਰੀ ਚੋਂ ਕਿਤੇ ਨਹੀਂ ਜਾ ਸਕਦਾ। ਸੋ ਡਰੀਏ ਮਾੜੇ ਕੰਮਾਂ ਤੋਂ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਜ਼ਰ ਨਿਹਾਲੀਐ। ਲੰਬੀ ਨਿਗਾਹ ਮਾਰ ਕੇ ਵੇਖ ਲਈਏ, ਭਾਵ ਕਿ ਦੂਰ ਅੰਦੇਸ਼ੀ ਵੀ ਬੁਰੇ ਕੰਮਾਂ ਦੇ ਨਤੀਜੇ ਕਈ ਵਾਰੀ ਬਾਅਦ ਚ ਨਿਕਲਦੇ ਆ ਨਾ, ਜਿਵੇਂ ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਲੱਗੇ ਹੁੰਦੇ, ਕੰਡੇ ਤਾਂ ਬਾਅਦ ਵਿੱਚ ਲੱਗਦੇ ਆ। ਸੋ ਇਸ ਕਰਕੇ ਬੁਰੇ ਕੰਮਾਂ ਤੋਂ ਬਚੀਏ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸੋ ਲੱਗਿਆ ਪਤਾ, ਡਰਨਾ ਚਾਹੀਦਾ ਬੁਰੇ ਕੰਮਾਂ ਤੋਂ, ਡਰਨਾ ਚਾਹੀਦਾ ਰੱਬੀ ਕਾਨੂੰਨ ਤੋਂ। ਰੱਬੀ ਕਾਨੂੰਨ ਤੋਂ ਬਿਨਾਂ ਇੱਥੇ ਕੋਈ ਕਿਸੇ ਦੀ ਸਰਕਾਰ ਨਹੀਂ ਚੱਲਦੀ, ਹੋਰ ਸਾਡੀ ਜ਼ਿੰਦਗੀ 'ਚ ਕਿਸੇ ਦਾ ਕੋਈ ਸੰਬੰਧ ਨਹੀਂ। ਪ੍ਰਮਾਣ ਲੈ ਲਓ, ਫਿਰ ਆਪਾਂ ਅੱਗੇ ਤੁਰ ਗਏ। ਬਾਣੀ ਵਿੱਚ ਲਿਖਿਆ, ਹਰ ਇੱਕ ਸੈਦਾ ਹੈ ਅਮਰ, ਇੱਕੋ ਹਰ ਚਿੱਤ ਧਰ, ਹਰ ਤਿਸ ਬਿਨ ਕੋਈ ਨਾਹੀ, ਹਰ ਤਿਸ ਬਿਨ ਕੋਈ ਨਾਹੀ, ਡਰ ਭਰਮ ਭਉ ਦੂਰ ਕਰ। ਖਾਸ ਕਰ ਮਾਵਾਂ ਭੈਣਾਂ ਚੰਗੀ ਤਰ੍ਹਾਂ ਸਮਝੋ ਇਸ ਪੰਕਤੀ ਨੂੰ। ਹਰ ਇੱਕ ਸੈਦਾ ਹੈ ਅਮਰ, ਇੱਥੇ ਇੱਕੋ ਹੀ ਪਰਮੇਸ਼ਰ ਜੀ ਦਾ ਹੁਕਮ ਚੱਲਦਾ ਹੈ। ਹਰ ਇੱਕ ਸੈਦਾ ਹੈ ਅਮਰ, ਅਮਰ ਮੀਨ ਹੁਕਮ, ਹੁਕਮ ਕਹਿ ਲਓ, ਰੱਬੀ ਨਿਯਮ ਕਹਿ ਲਓ। ਹਰ ਇੱਕ ਸੈਦਾ ਹੈ ਅਮਰ, ਇੱਕੋ ਹਰ ਚਿੱਤ ਧਰ, ਕਹਿੰਦੇ ਇੱਕੋ ਹਰੀ ਪਰਮੇਸ਼ਰ ਨੂੰ ਚਿੱਤ 'ਚ ਧਰ ਲਓ, ਇਹ ਭੁੱਲ ਗਏ ਨਾ ਮਾਲਕ ਨੂੰ। ਇੱਕੋ ਹਰ ਚਿੱਤ ਧਰ, ਹਰ ਤਿਸ ਬਿਨ ਕੋਈ ਨਾਹੀ। ਕਹਿੰਦੇ ਉਸ ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਨਹੀਂ। ਸਪਸ਼ਟ ਹੋ ਗਿਆ ਨਾ, ਤਿਸ ਬਿਨ ਕੋਈ ਨਾਹੀ ਕਹਿ ਕੇ ਸਭ ਦਾ ਸਫਾਇਆ। ਕਿਸੇ ਦਾ ਇੱਥੇ ਹੁਕਮ ਨਹੀਂ ਚੱਲਦਾ, ਸਾਡੀ ਜ਼ਿੰਦਗੀ 'ਚ ਕੋਈ ਦਖਲ ਨਹੀਂ ਕਿਸੇ ਦਾ। ਹਰ ਤਿਸ ਬਿਨ ਕੋਈ ਨਾਹੀ, ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਹੈ ਬਾਣੀ ਦਾ। ਤੇ ਅੱਗੇ ਕੀ ਲਿਖਿਆ ਹੈ? ਡਰ ਭਰਮ ਭਉ ਦੂਰ ਕਰ। ਭਾਈ ਜੇ ਤੁਹਾਨੂੰ ਕਿਸੇ ਨੇ ਕੋਈ ਡਰ ਪਾ ਦਿੱਤਾ, ਭਰਮ ਪਾ ਦਿੱਤਾ, ਭਉ ਪਾ ਦਿੱਤਾ, ਇਹ ਦੂਰ ਕਰ ਦਿਓ। ਕਿਹਨੇ ਪਾਇਆ? ਪਤਾ ਹੀ ਹੈ ਤੁਹਾਨੂੰ, ਭੈਣਾਂ ਨੂੰ ਪਤਾ ਹੈ। ਕਿਸੇ ਚੇਲੇ ਨੇ, ਕਿਸੇ ਜੋਤਸ਼ੀ ਨੇ ਤਾਂ ਹੀ ਪਾਇਆ। ਜੇ ਗਏ ਉਹਦੇ ਕੋਲੇ, ਜੇ ਹੱਥ ਫੜਾਇਆ ਜਾ ਕੇ ਦੇਖੀ ਵੀ ਭਾਈ ਲੈ ਦੇਖ ਲੈ, ਉਹਨੇ ਪਾਤੇ ਭਰਮ। ਕਹਿੰਦੇ ਰਾਹੂ ਕੇਤੂ ਸੌੜ ਸਤੀ ਤਿਆਰ ਖੜੀ ਹੈ ਬੈਠ ਆਉਣ ਵਾਸਤੇ, ਬੁਰੀ ਨਜ਼ਰ ਲੱਗ ਗਈ ਆ, ਉਹਨੇ ਤਾਂ ਕਰਨਾ ਹੀ ਹੈ। ਜੋ ਕੁਛ ਹੁੰਦਾ ਹੀ ਨਹੀਂ, ਯਾਦ ਰੱਖਿਓ, jyotish ਨਾਂ ਦੀ ਕੋਈ ਚੀਜ਼ ਨਹੀਂ ਦੁਨੀਆ ਤੇ। ਯਾਦ ਰੱਖਿਓ, jyotish ਕੀ ਹੈ? ਪਾਂਡੇ ਦਾ ਝੂਠ। ਬਾਣੀ ਚ ਇੱਦਾਂ ਹੀ ਲਿਖਿਆ ਹੋਇਆ ਹੈ, ਆ ਪ੍ਰਮਾਣ ਲੈ ਲਓ। ਗੁਰੂ ਨਾਨਕ ਸਾਹਿਬ ਕਹਿੰਦੇ jhooth na bol pandey, ਸੱਚ ਕਹੀਐ। ਕਿਹੜਾ ਪਾਂਡਾ ਜੀ? ਜਿਹੜਾ ਝੂਠ ਬੋਲਦਾ ਹੈ। ਜਿਹੜੇ ਸੱਚੇ ਨੇ, ਸੱਚੇ ਮੇਰੇ ਸਤਿਗੁਰ ਦੇ ਨਾਲ ਹੀ ਬੈਠੇ ਨੇ। ਗਿਆਰਾਂ ਭੱਟ ਸਾਹਿਬਾਨ ਵੀ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ। ਭਗਤ ਜੈਦੇਵ, ਭਗਤ ਤਰਲੋਚਨ, ਭਗਤ ਬੇਣੀ, ਭਗਤ ਪਰਮਾਨੰਦ ਜੀ, ਇਹਨਾਂ ਸਾਰੇ ਭਗਤ ਸਾਹਿਬਾਨ ਦਾ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ। ਸੱਚ ਸਾਰਿਆਂ ਨੂੰ ਇੱਕ ਕਰਦਾ ਹੈ, ਜਿਹਨੂੰ ਸੱਚ ਸਮਝ ਆ ਗਿਆ ਸਾਰੇ ਇੱਕ ਨੇ। ਵੰਡੀਆਂ ਤਾਂ ਝੂਠ ਪਾਉਂਦਾ ਹੈ, ਝੂਠੇ ਪਾਂਡੇ ਤੇ ਚੋਟ ਮਾਰੀ ਹੈ, ਸੱਚੇ ਬ੍ਰਾਹਮਣ ਤਾਂ ਮੇਰੇ ਸਤਿਗੁਰ ਦੇ ਨਾਲ ਹੀ ਹੈ। ਬੋਲੋ ਸਤਨਾਮ।
ਹਾਂਜੀ, ਸੱਚ ਤਾਂ ਯੂਨੀਵਰਸਲ ਹੁੰਦਾ ਹੈ, ਵਿਸ਼ਵ ਵਿਆਪੀ ਹੁੰਦਾ, ਸਰਬ ਸਾਂਝਾ ਹੁੰਦਾ ਹੈ। ਸੱਚ ਨੂੰ ਜਾਤਾਂ, ਗੋਤਾਂ, ਵਰਨਾਂ, ਮਜ਼ਹਬਾਂ 'ਚ ਵੰਡਿਆ ਨਹੀਂ ਜਾ ਸਕਦਾ, ਸੱਚ ਅਣਵੰਡਿਆ ਹੁੰਦਾ ਹੈ। ਉਹ ਸੱਚ ਬਾਣੀ ਹੈ। ਸਾਰੇ ਬੈਠੇ ਇਕੱਠੇ ਬੈਠੇ ਆ ਕਿ ਨਾ ਬੋਲੋ? ਸ਼ਬਦ ਰੂਪ ਦੇ ਵਿੱਚ ਇਕੱਠੇ ਬੈਠੇ ਨੇ ਸਾਰੇ। ਇੱਥੇ ਕੋਈ ਜਾਤ ਗੋਤ ਦਾ ਵਿਤਕਰਾ ਨਹੀਂ, ਕਿੱਥੇ ਇੱਥੇ ਮਜ਼ਹਬ ਦਾ ਵਿਤਕਰਾ ਨਹੀਂ। ਉਹ ਸ਼ੇਖ ਫਰੀਦ ਸਾਹਿਬ ਨਾਲ ਹੀ ਬੈਠੇ ਆ, ਮੁਸਲਮਾਨ ਸੂਫੀ ਫਕੀਰ, ਇੱਥੇ ਕਾਹਦੇ ਵਿਤਕਰੇ ਆ? ਪਰ ਗੱਲ ਸੱਚ ਦੀ ਹੈ। ਜਿਹੜਾ ਬੰਦਾ ਝੂਠ ਨਾਲ ਜੁੜਿਆ ਹੁੰਦਾ ਉਹਨੂੰ ਲੱਗਦਾ ਵੀ ਕੁਝ ਗਲਤ ਕਹਿੰਦੇ ਆ, ਨਹੀਂ। ਇਸ ਕਰਕੇ ਸਪਸ਼ਟ ਹੋ ਗਿਆ, ਗੁਰੂ ਨਾਨਕ ਸਾਹਿਬ ਕਹਿੰਦੇ ਦੁਬਾਰੇ ਪੜ੍ਹੇ ਹੁਣ, jhooth na bol pandey ਸੱਚ ਕਹੀਐ। ਵੀ ਪਾਂਡੇ ਝੂਠ ਨਾ ਬੋਲਿਆ ਕਰ, ਸੱਚੀ ਗੱਲ ਕਰਿਆ ਕਰ। ਹੁਣ ਵੀ ਐਂ ਕਹਿੰਦੇ ਸੱਚ ਕਹਿਆ ਕਰ। jhooth na bol pandey ਸੱਚ ਕਹੀਐ, ਹਉਮੈ ਜਾਏ ਸ਼ਬਦ ਘਰ ਲਹੀਐ ਰਹਾਉ। ਤੇਰੀ ਹਉਮੈ ਵੀ ਚਲੇ ਜਾਵੇ, ਤੂੰ ਵੀ ਕਿਤੇ ਸ਼ਬਦ ਘਰ ਵਿੱਚ, ਸੱਚ ਦੇ ਘਰ ਵਿੱਚ ਆ ਜਾਵੇਂ। ਅੱਗੇ ਕੀ ਲਿਖਿਆ? ਗਣ ਗਣ ਜੋਤਕ ਕਾਂਢੀ ਕੀਨੀ ਪੜੈ ਸੁਣਾਵੈ ਤਤ ਨਾ ਚੀਨੀ। ਗੁਰੂ ਸਾਹਿਬ ਕਹਿੰਦੇ ਆ ਜਿਹੜੀ ਪਾਂਡੇ ਨੇ ਨਾ ਗਿਣ ਗਿਣ ਕੇ jyotish ਲਾ ਲਿਆ, ਗਣ ਗਣ ਜੋਤਕ, ਗਿਣ ਗਿਣ ਕੇ jyotish ਲਾਉਂਦਾ ਨਾ ਪਾਂਡਾ, ਉਹ ਜੋੜ ਘਟਾਓ ਜੀ ਕਰਦਾ, ਕੈਲਕੂਲੇਸ਼ਨ ਜੀ, ਘੱਟ ਵੱਧ ਇਦਾਂ ਕਰਦਾ, ਘੱਟ ਵੱਧ ਜੀ, ਜੋੜ ਘਟਾਓ ਜਾਂ ਕਹਿ ਲਓ ਕੈਲਕੂਲੇਸ਼ਨ। ਕਹਿੰਦੇ ਜਿਹੜੀ ਆ ਪਾਂਡੇ ਨੇ ਗਿਣ ਗਿਣ ਕੇ jyotish ਲਾ ਲਿਆ, ਗਣ ਗਣ ਜੋਤ ਕਾਂਢੀ ਕੀਨੀ, ਉਹਨੇ ਆਪਣੀ ਪੱਤਰੀ ਕੱਢੀ ਤੇ ਤੁਹਾਡੀ ਪੱਤਰੀ ਬਣਾਈ। ਕਾਂਢੀ ਕਹਿੰਦੇ ਨੇ ਪੱਤਰੀ ਨੂੰ। ਇੱਕ ਪੱਤਰੀ ਉਹਦੇ ਕੋਲੇ ਜਿਹੜੀ ਕੱਢਦਾ ਉਹ, ਇੱਕ ਤੁਹਾਡੀ ਪੱਤਰੀ ਬਣਾਉਂਦਾ। ਕਹਿੰਦੇ ਉਹਨੇ ਪੱਤਰੀ ਕੱਢੀ, ਤੁਹਾਡੀ ਜਨਮ ਪੱਤਰੀ ਬਣਾਈ, ਗਿਣ ਗਿਣ ਕੇ jyotish ਲਾਇਆ। ਗਣ ਗਣ ਜੋਤਕ ਕਾਂਢੀ ਕੀਨੀ ਪੜ੍ਹੈ ਸੁਣਾਵੈ ਤਤ ਨਾ ਚੀਨੀ। ਫਿਰ ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਹੈ ਵੀ ਇਦਾਂ ਹੋਊ, ਇਦਾਂ ਹੋਊ, ਇਦਾਂ ਹੋਊ, ਪੜ੍ਹੈ ਸੁਣਾਵੈ ਤਤ ਨਾ ਚੀਨੀ। ਕਹਿੰਦੇ ਉਹਨੇ ਅਸਲੀਅਤ ਨਹੀਂ ਜਾਣੀ। ਪਾਂਡੇ ਨੇ ਅਸਲੀਅਤ, ਸਿੱਧਾ ਅਰਥ ਕੀ ਬਣ ਗਿਆ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪਾਂਡੇ ਦੀ ਪੱਤਰੀ ਵਿੱਚ, ਪਾਂਡੇ ਦੀ ਗਿਣਤੀ ਵਿੱਚ, ਪਾਂਡੇ ਦੀ ਯੰਤਰੀ ਵਿੱਚ ਕੋਈ ਸੱਚ ਨਹੀਂ, ਪਾਂਡਾ ਝੂਠ ਬੋਲਦਾ ਹੈ। ਬੋਲੋ ਸਤਨਾਮ। ਫਿਰ ਅਸੀਂ ਤਾਂ ਕਥਾ ਸੁਣਾਉਣੇ ਆ ਹੁਣ ਗੁਰਬਾਣੀ ਦੀ, ਇੱਦਾਂ ਹੀ ਲਿਖਿਆ ਨਾ ਹੁਣ। ਇਸ ਕਰਕੇ ਸਪਸ਼ਟ ਹੋ ਗਿਆ jyotish ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਮੁਤਾਬਕ ਪਾਂਡੇ ਦਾ ਝੂਠ ਹੈ। ਪੜ੍ਹਦੇ ਜਾਓ। jhooth na bol pandey ਸੱਚ ਕਹੀਐ,
jhooth na bol pandey ਸੱਚ ਕਹੀਐ।
jhooth na bol pandey ਸੱਚ ਕਹੀਐ,
jhooth na bol pandey ਸੱਚ ਕਹੀਐ।
ਹਉਮੈ ਜਾਏ ਸ਼ਬਦ ਘਰ ਲਹੀਐ,
ਹਉਮੈ ਜਾਏ ਸ਼ਬਦ ਘਰ ਲਹੀਐ।
Jhooth na bol pandey ਸੱਚ ਕਹੀਐ।
Jhooth na bol pandey ਸੱਚ ਕਹੀਐ।
ਗਣ ਗਣ ਜੋਤਕ ਕਾਂਡੀ ਕੀਨੀ, ਪੜੈ ਸੁਨਾਵੈ ਤਤ ਨ ਚੀਨੀ।
ਗਣ ਗਣ ਜੋਤਕ ਕਾਂਡੀ ਕੀਨੀ, ਪੜੈ ਸੁਣਾਵੈ ਤਤ ਨ ਚੀਨੀ।
ਸਭ ਸੈ ਉਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨ ਸਗਲੀ ਛਾਰ।
ਸਭ ਸੈ ਉਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨ ਸਗਲੀ ਛਾਰ।
ਹਉਮੈ ਜਾਏ ਸ਼ਬਦ ਕਰ ਲਹੀਐ।
ਹਉਮੈ ਜਾਏ ਸ਼ਬਦ ਕਰ ਲਹੀਐ।
Jhooth na bol pandey ਸੱਚ ਕਹੀਐ।
Jhooth na bol pandey ਸੱਚ ਕਹੀਐ।
ਵਾਹਿਗੁਰੂ। ਸਪਸ਼ਟ ਹੋ ਗਈਆਂ ਜੀ ਗੱਲਾਂ। veham bharam ਛੱਡ ਦਿਓ। ਜ਼ਿੰਦਗੀ 'ਚ ਕਦੇ ਵੀ ਕਿਸੇ ਜੋਤਸ਼ੀ ਨੂੰ ਹੱਥ ਨਹੀਂ ਦਿਖਾਉਣਾ ਚਾਹੀਦਾ। ਜ਼ਿੰਦਗੀ 'ਚ ਕਦੇ ਵੀ ਕਿਸੇ ਚੇਲੇ ਕੋਲੇ ਪੁੱਛ ਲੈਣ ਨਹੀਂ ਜਾਣਾ ਚਾਹੀਦਾ। ਘਰ ਦੇ ਵਿੱਚ ਕਿਸੇ ਦਾ ਤਵੀਤ ਧਾਗਾ ਨਹੀਂ ਆਉਣਾ ਚਾਹੀਦਾ। ਇਹ ਸਾਰਾ ਕੁਝ pakhandwad ਛੱਡ ਦਿਓ। ਵਹਿਮਾਂ ਭਰਮਾਂ 'ਚ ਨਾ ਪਵੋ। ਪਰਮੇਸ਼ਰ ਦੇ ਨਾਲ ਜੁੜ ਗਏ ਤੇ ਮਾੜੇ ਕੰਮਾਂ ਤੋਂ ਡਰੀਏ। ਸਪਸ਼ਟ ਹੋ ਗਿਆ ਜੀ ਗੁਰਮਤਿ ਦਾ ਫਲਸਫਾ। ਸਾਡੀ ਕੋਈ ਗੱਲ ਬਾਣੀ ਤੋਂ ਬਾਹਰ ਹੋਵੇ, ਉਹ ਸੁਣ ਕੇ ਛੱਡ ਦਿਓ, ਉਹ ਮੇਰੀ ਭੁੱਲ ਜਾਣ ਦਿਓ। ਬਸ ਲੱਗਦੀ ਅਸੀਂ ਬਾਣੀ ਤੋਂ ਬਾਹਰ ਗੱਲ ਕਦੇ ਕੀਤੀ ਨਹੀਂ। ਰਹੋ ਵਿਚਾਰ।